ਵਾਡਰਾ ਲੈਂਡ ਡੀਲ ਮਾਮਲੇ ਦੀ ਜਾਂਚ ਕਰ ਰਹੀ ਢੀਂਗਰਾ ਕਮੇਟੀ ਨੇ ਰਿਪੋਰਟ ਪੇਸ਼ ਕਰਨ ਲਈ ਸਰਕਾਰ ਤੋਂ ਮੰਗਿਆ 6 ਤੋਂ 8 ਹਫ਼ਤਿਆਂ ਦਾ ਸਮਾਂ। ਵਾਡਰਾ ਨੇ ਰਿਪੋਰਟ ਆਉਣ ਤੋਂ ਪਹਿਲਾਂ ਸਫਾਈ ਪੇਸ਼ ਕਰਦਿਆਂ ਫੇਸਬੁੱਕ ਸਟੇਟਸ ਵਿੱਚ ਲਿਖਿਆ, ਮੈਨੂੰ ਹਮੇਸ਼ਾ ਸਿਆਸੀ ਫਾਇਦੇ ਲਈ ਵਰਤਿਆ ਗਿਆ ਤੇ ਸਰਕਾਰ ਮੇਰੇ ਖਿਲਾਫ ਕੁਝ ਵੀ ਸਾਬਤ ਨਹੀਂ ਕਰ ਸਕਦੀ। ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਰਿਪੋਰਟ ਆਉਣ ਤੋਂ ਪਹਿਲਾਂ ਦਿੱਤੇ ਬਿਆਨ ਵਿੱਚ ਕੱਲ੍ਹ ਲਗਾਏ ਸੀ ਪੱਖਪਾਤੀ ਜਾਂਚ ਦੇ ਇਲਜ਼ਾਮ। ਹਰਿਆਣਾ ਸਰਕਾਰ ਨੇ ਰਿਪੋਰਟ ਵਿੱਚ ਦੋਸ਼ੀ ਪਾਏ ਜਾਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਗੱਲ ਕਹੀ ਹੈ।
आयोग इसीलिए बनाया गया है कि वो देखे कि क्या ठीक है, क्या गलत है, और जब उनकी रिपोर्ट आ जाएगी, अगर दोषी पाए जाएंगे तो बख्शा किसी को नहीं जाएगा।
ਆਮ ਆਦਮੀ ਪਾਰਟੀ ਨੇ ਕੀਤੀ ਪੰਜਾਬ ਦੇ 24 ਮੁੱਖ ਪਾਰਲੀਮਾਨੀ ਸਕੱਤਰਾਂ ਨੂੰ ਅਹੁਦੇ ਤੋਂ ਹਟਾਉਣ ਦੀ ਮੰਗ। ਆਪ ਦੇ ਲੀਗਲ ਸੈੱਲ ਦੇ ਹੈੱਡ ਹਿੰਮਤ ਸਿੰਘ ਸ਼ੇਰਗਿੱਲ ਦੀ ਅਗਵਾਈ ਵਿੱਚ ਵਫਦ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੂੰ ਮਿਲਿਆ। ਮੁੱਖ ਪਾਰਲੀਮਾਨੀ ਸਕੱਤਰ ਦਾ ਅਹੁਦਾ ਗੈਰ ਸੰਵਿਧਾਨਕ ਦੱਸਿਆ।
ਕਨਸਟੀਟਿਊਸ਼ਨ ਆਰਟੀਕਲ 191 ਦਾ ਜਿਹੜਾ ਬਾਰ ਹੈਗਾ ਤੇ ਬਿਲਕੁਲ ਉਹਦੀ ਉਲੰਘਣਾ ਕਰਦੇ ਹੋਏ, ਉਹਦੀ ਵਾਇਲੇਸ਼ਨ ਕਰਦੇ ਹੋਏ ਉਹ ਆਫਿਸ ਆਫ ਪ੍ਰੋਫਿਟ ਤੇ ਬੈਠੇ ਹੋਏ ਨੇ, ਕਿਉਂਕਿ ਜਦੋਂ ਤੁਸੀਂ ਮੋਨਿਟਰੀ ਬੈਨੀਫਿਟ ਜਦੋਂ ਚੀਫ ਪਾਰਲੀਮੈਂਟਰੀ ਸੈਕਟਰੀਜ਼ ਨੂੰ ਮਿਲ ਰਿਹਾ ਹੈ, ਐਡੀਸ਼ਨਲ ਸੈਲਰੀ ਮਿਲ ਰਹੀ ਹੈ, ਐਡੀਸ਼ਨਲ ਪਰਕਸ ਮਿਲ ਰਹੇ ਨੇ, ਤਾਂ ਉਹ ਫਿਰ ਆਫਿਸ ਆਫ ਪ੍ਰੋਫਿਟ ਦੇ ਘੇਰੇ ਵਿੱਚ ਆਉਂਦੇ ਨੇ।
ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਭਾਂਡੇ ਵੰਡਣ ਵਾਲੀ ਸਕੀਮ ਵਿਵਾਦਾਂ 'ਚ। ਪੰਚਾਇਤੀ ਵਿਭਾਗ ਨੇ ਭਾਂਡਿਆਂ ਦੀ ਖਰੀਦ ਬਾਰੇ ਜਾਰੀ ਕੀਤਾ ਸੀ ਟੈਂਡਰ। ਕੰਟਰੋਲਰ ਆਫ ਸਟੋਰ ਨੇ ਭਾਂਡਿਆਂ ਦੀ ਖਰੀਦ ਖੁਦ ਕਰਨ ਦੀ ਇੱਛਾ ਜਤਾਉਂਦਿਆਂ ਪਾਇਆ ਭਾਂਡਿਆਂ ਦੀ ਖਰੀਦ ਵਿੱਚ ਅੜਿੱਕਾ। ਮੁੱਖ ਮੰਤਰੀ ਬਾਦਲ ਦੀ ਕਚਹਿਰੀ ਵਿੱਚ ਪਹੁੰਚਿਆ ਮਾਮਲਾ। ਟੈਂਡਰ ਪ੍ਰਕਿਰਿਆ ਫਿਲਹਾਲ ਰੋਕੀ ਗਈ। ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਟਿਕਟ ਕਾਊਂਟਰ ਵਿੱਚ ਵੀਰਵਾਰ ਸਵੇਰੇ ਲੱਗੀ ਭਿਆਨਕ ਅੱਗ। ਕੋਈ ਜਾਨੀ ਨੁਕਸਾਨ ਨਹੀਂ। ਰੇਲਵੇ ਦਾ ਰਿਕਾਰਡ ਅਤੇ ਕੰਪਿਊਟਰ ਨੁਕਸਾਨੇ ਗਏ। ਸ਼ਾਰਟ ਸਰਕਟ ਕਾਰਨ ਲੱਗੀ ਸੀ ਅੱਗ।
मैं मॉर्निंग में जब ड्यूटी पे आई हूँ और तब मॉर्निंग में आके देखा, अंदर ऑलरेडी सारी आग लगी हुई थी। यहाँ पे सारी भगदड़ मची हुई थी आते।
ਮੌਸਮ ਵਿਭਾਗ ਨੇ ਜਾਰੀ ਕੀਤਾ ਪੰਜਾਬ ਵਿੱਚ ਵੀਰਵਾਰ ਤੋਂ ਭਾਰੀ ਮੀਂਹ ਦਾ ਅਲਰਟ। ਖੇਤੀਬਾੜੀ ਵਿਭਾਗ ਨੇ ਕਿਸਾਨਾਂ ਨੂੰ ਅਗਾਊਂ ਪ੍ਰਬੰਧ ਕਰਨ ਲਈ ਕਿਹਾ। ਫਸਲਾਂ ਨੂੰ ਘੱਟ ਪਾਣੀ ਲਾਉਣ ਦੀਆਂ ਹਦਾਇਤਾਂ।
ਇਹ ਅਸੀਂ ਜ਼ਿਮੀਂਦਾਰਾਂ ਨੂੰ ਕਹਾਂਗੇ ਕਿ ਹੁਣ ਥੋੜ੍ਹਾ ਜਿਹਾ ਜਿਹੜੇ ਇਹ ਪਾਣੀ ਦੇਣਾ ਅਤੇ ਉਹਨੂੰ ਥੋੜ੍ਹਾ ਜਿਹਾ ਦੇਖ ਕੇ ਸੰਜਮ ਨਾਲ ਉਹ ਕਰਨ, ਕਿਉਂਕਿ ਜਦੋਂ ਬਾਰਿਸ਼ ਹੋ ਜਾਂਦੀ ਹੈ ਕਈ ਵਾਰ ਪਾਣੀ ਉੱਪਰ ਦੀ ਵੱਟਾਂ ਤੋੜ ਕੇ ਲੰਘ ਜਾਂਦਾ ਜਾਂ ਵੱਟਾਂ ਨੂੰ ਮਜ਼ਬੂਤ ਕੀਤਾ ਜਾਵੇ। ਅਤੇ ਜਿੱਥੇ ਤੱਕ ਸਬਜ਼ੀਆਂ ਦਾ ਹੈ, ਸਬਜ਼ੀਆਂ ਦੀ ਫਸਲ ਦਾ ਕਾਫੀ ਨੁਕਸਾਨ ਹੋ ਜਾਂਦਾ।